ਫੇਸਬੁੱਕ ਨੇ ਰਾਤੋਂ ਰਾਤ ਪੇਜਾਂ ਵਾਲਿਆਂ ਦੇ ਮੋਨੋਟਾਈਜੇਸ਼ਨ ਟੂਲ ਬੰਦ ਕਰਤੇ ਤੇ ਇੱਕ ਨਵੀਂ ਅਪਡੇਟ ਦਿੱਤੀ। ਇਹ ਅਪਡੇਟ 31 ਅਗਸਤ ਨੂੰ ਆਉਣੀ ਸੀ, ਜਿਹੜੀ ਕਿ ਰਾਤੋਂ ਰਾਤ ਅਪਡੇਟ ਕਰਤੀ। ਕਈਆਂ ਦੀ ਐਡਸ ਔਨ ਰੀਲ ਬੰਦ ਹੋ ਗਈ, ਕਈਆਂ ਦਾ ਬੋਨਸ ਬੰਦ ਹੋ ਗਿਆ ਤੇ ਕਈਆਂ ਦਾ ਇਨਸਟ੍ਰੀਮ ਐਡ ਬੰਦ ਹੋ ਗਿਆ। ਤਾਂ ਕਈਆਂ ਦੇ ਇਹ ਤਿੰਨੇ ਚਾਰੇ ਟੂਲ ਵਾਪਸ ਲੈ ਲਏ ਆ ਤੇ ਲੋਕ ਜਿਹੜੇ ਟੈਨਸ਼ਨ ਦੇ ਵਿੱਚ ਪਏ ਆ। ਤਾਂ ਇਹ ਵੀਡੀਓ ਉਹਨਾਂ ਖਾਤਰ ਆ ਜਿਨ੍ਹਾਂ ਦੇ ਪੇਜ ਬਣੇ ਹੋਏ ਆ ਤੇ ਕਮਾਈ ਕਰ ਰਹੇ ਆ, ਜਾਂ ਫਿਰ ਹਜੇ ਕਮਾਈ ਕਰਨ ਦੀ ਸੋਚ ਰਹੇ ਆ, ਜਾਂ ਫਿਰ ਆਪਣੀ ਕੰਮ ਆ ਜਿਹੜਾ ਉਹ ਫੇਸਬੁੱਕ ਦੇ ਉੱਤੇ ਕਰੀ ਜਾਂਦੇ ਆ, ਪਰ ਉਹਨਾਂ ਨੂੰ ਆਇਆ ਵੀ ਕਦੇ ਨਾ ਕਦੇ ਸਾਡਾ ਮੋਨੋਟਾਈਜ਼ ਹੋ ਜਾਊਗਾ। ਤਾਂ ਇਹ ਵੀਡੀਓ ਸਾਰਿਆਂ ਖਾਤਰ ਆ ਜਿਹੜੇ ਜਿਹੜੇ ਵੀ ਫੇਸਬੁੱਕ ਚਲਾਉਂਦੇ ਆ। ਤਾਂ ਵੀਡੀਓ ਨੂੰ ਸਾਰਿਆਂ ਤੱਕ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰਕੇ ਰੱਖ ਲਿਓ ਇਦਾਂ ਦੀਆਂ ਜਾਣਕਾਰੀਆਂ ਸਭ ਤੋਂ ਪਹਿਲਾਂ ਲੈਣ ਲਈ। ਤਾਂ ਹੁਣ ਕੀ ਆ, ਇਹ ਅਪਡੇਟ ਦੇਣੀ ਸੀ 31 ਅਗਸਤ ਨੂੰ ਫੇਸਬੁੱਕ ਨੇ, ਕਿਉਂਕਿ ਉਹ ਵੱਡਾ ਬਦਲਾਅ ਕਰਨ ਜਾ ਰਹੀ ਸੀ ਕੰਟੈਂਟ ਮੋਨੋਟਾਈਜੇਸ਼ਨ ਨੂੰ ਲੈ ਕੇ। ਤਾਂ ਕਈਆਂ ਦੀ ਐਡਸ ਔਨ ਰੀਲ ਵਾਪਸ ਚਲੀ ਗਈ ਆ, ਬੋਨਸ ਵਾਪਸ ਚਲਿਆ ਗਿਆ ਗਾ। ਤਾਂ ਹੁਣ ਉੱਥੇ ਸਿਰਫ ਤਿੰਨ ਕੁ ਟੂਲ ਰਹਿ ਗਏ, ਜਿਹੜੇ ਕਿ ਸਟਾਰ ਤੇ ਜਾਂ ਆਪਣਾ ਸਬਸਕ੍ਰਿਪਸ਼ਨ ਤੇ ਇੱਕ ਕੰਟੈਂਟ ਮੋਨੋਟਾਈਜੇਸ਼ਨ। ਜਿਹੜਾ ਵੀ ਨਵਾਂ ਪੇਜ ਤੁਸੀਂ ਬਣਾਓਗੇ, ਉਹਦੇ ਤੇ ਇਹ ਤਿੰਨੇ ਟੂਲ ਹੀ ਮਿਲਣਗੇ। ਤਾਂ ਹੁਣ ਹੋਣਾ ਕੀ ਆ? ਤਾਂ ਹੁਣ ਇਹਦੇ ਵਿੱਚ ਜਿਹੜੇ ਵੀ ਆਹ ਟੂਲ ਆਪਾਂ ਨੂੰ ਸ਼ੋਅ ਹੋ ਰਹੇ ਆ, ਤਾਂ ਇਹੋ ਟੂਲ ਹੀ ਅਵੇਲੇਬਲ ਹੋਣਗੇ। ਤਾਂ ਹੁਣ ਇੱਕ ਚੀਜ਼ ਹੋਰ ਤੁਹਾਨੂੰ ਦਿਖਾਉਣੇ ਆਪਾਂ ਪੇਜ ਦੇ ਵਿੱਚ ਜਾ ਕੇ, ਯਾਨੀ ਕਿ ਆਪਾਂ ਫੇਸਬੁੱਕ ਦੇ ਵਿੱਚ ਜਾਂਦੇ ਤਾਂ ਉਹਨੂੰ ਕ੍ਰਾਈਟੀਰੀਆ ਵਿਖਾਉਣੇ ਆ ਕਿ ਕਿਸ ਟਾਈਪ ਦਾ ਜਿਹੜਾ ਹੁਣ ਸ਼ੋਅ ਹੋ ਰਿਹਾ। ਤਾਂ ਆਪਾਂ ਜਿਹੜਾ ਮੋਨੋਟਾਈਜੇਸ਼ਨ ਸੈਕਸ਼ਨ ਦੇ ਵਿੱਚ ਗਏ, ਸਟਾਰਾਂ ਦਾ ਆ ਗਿਆ, ਸਬਸਕ੍ਰਿਪਸ਼ਨ ਦਾ ਆ ਗਿਆ ਤੇ ਕੰਟੈਂਟ ਮੋਨੋਟਾਈਜੇਸ਼ਨ ਦਾ ਆ ਗਿਆ। ਤਾਂ ਸਟਾਰਾਂ ਦਾ ਕ੍ਰਾਈਟੀਰੀਆ ਕੀ ਆ? ਤਾਂ 500 ਫੋਲੋਵਰ ਚਾਹੀਦਾ ਤੇ 30 ਦਿਨਾਂ ਦੇ ਵਿੱਚ, ਤਾਂ ਇਹ ਆਪਣੇ ਔਨ ਹੋ ਜਾਂਦਾ। ਸਬਸਕ੍ਰਿਪਸ਼ਨ ਦਾ ਕੀ ਆ ਕਿ ਆਪਾਂ ਨੂੰ 10,000 ਫੋਲੋਵਰ ਚਾਹੀਦਾ, 10,000 ਫੋਲੋਵਰ ਦੇ ਨਾਲ ਆਪਾਂ ਨੂੰ ਰਿਟਰਨਿੰਗ ਵਿਊ ਚਾਹੀਦਾ ਜਾਂ ਇੰਗੇਜਮੈਂਟ ਚਾਹੀਦੀ ਹੈ 50,000, ਤਾਂ ਇਹ ਵੀ ਔਨ ਹੋ ਜਾਂਦਾ। ਤਾਂ ਹੁਣ ਜਿਹੜਾ ਨਵਾਂ ਟੂਲ ਇੱਕੋ ਇੱਕ ਰਹਿ ਗਿਆ, ਐਡਸ ਔਨ ਰੀਲ, ਬੋਨਸ ਵਗੈਰਾ ਸਭ ਕੁਝ ਖਤਮ ਹੋ ਗਿਆ, ਤਾਂ ਉਹਦੀ ਜਗ੍ਹਾ ਦੇ ਉੱਤੇ ਸਿਰਫ ਇੱਕੋ ਕੰਟੈਂਟ ਮੋਨੋਟਾਈਜੇਸ਼ਨ ਰਹਿ ਗਿਆ। ਤਾਂ ਇਦਾਂ ਤੁਸੀਂ ਇਹਨੂੰ ਲੈ ਸਕਦੇ ਹੋ। ਹਜੇ ਵੀ ਇਹ ਕ੍ਰਾਈਟੀਰੀਆ ਬੇਸ ਨਹੀਂ ਆਇਆ, ਇਹਦਾ ਕੋਈ ਵੀ ਕ੍ਰਾਈਟੀਰੀਆ ਨਹੀਂ ਹੈਗਾ। ਮੈਂ ਤੁਹਾਨੂੰ ਵੀਡੀਓ ਦੇ ਵਿੱਚ ਵੀ ਦਿਖਾ ਰਿਹਾਗਾ, ਇਹਦੇ ਵਿੱਚ ਹਾਲੇ ਵੀ ਨੋ ਕ੍ਰਾਈਟੀਰੀਆ ਲਿਖਿਆ ਆਉਂਦਾਗਾ। ਜਿਹਦੇ ਵੀ ਕੋਲ ਮੋਨੋਟਾਈਜੇਸ਼ਨ ਟੂਲ ਹੈਗਾਗਾ ਤਾਂ ਨੋ ਕ੍ਰਾਈਟੀਰੀਆ, ਹਜੇ ਤੱਕ ਕੋਈ ਵੀ ਇਹਦਾ ਕ੍ਰਾਈਟੀਰੀਆ ਨਹੀਂ ਹੈਗਾ। ਫੋਲੋਵਰ ਤਾਂ ਹੋਣੇ ਜ਼ਰੂਰੀ ਨੇ, ਪਰ ਇਹਦਾ ਕੋਈ ਸ਼ਰਤ ਨਹੀਂ ਹੈਗੀ। ਤਾਂ ਹੁਣ ਕਈਆਂ ਦੇ ਕੋਲ ਐਡਸ ਔਨ ਰੀਲ, ਬੋਨਸ ਜਾਂ ਇਨਸਟ੍ਰੀਮ ਐਡ ਔਨ ਆ, ਤਾਂ ਉਹਨਾਂ ਨੂੰ ਹਜੇ ਤੱਕ ਕੰਟੈਂਟ ਮੋਨੋਟਾਈਜੇਸ਼ਨ ਨਹੀਂ ਮਿਲਿਆ, ਤਾਂ ਉਹਨਾਂ ਦਾ ਕੀ ਹੋਊਗਾ? ਜੇਕਰ ਤੁਹਾਡੇ ਕੋਲ ਕੰਟੈਂਟ ਮੋਨੋਟਾਈਜੇਸ਼ਨ ਦਾ ਸੈਟਅਪ ਇਸ ਤਰੀਕੇ ਆ ਰਿਹਾ ਜਾਂ ਫਿਰ ਸੈਟਅਪ ਵੀ ਨਹੀਂ ਆਇਆ, ਤਾਂ ਤੁਹਾਡੇ ਕੋਲ ਇਦਾਂ ਨੀਚੇ ਲਿਖਿਆ ਆ ਰਿਹਾ ਕਿ ਤੁਹਾਨੂੰ ਇਹ tool you will be invited this program before 31 ਅਗਸਤ। ਤਾਂ ਉਹਨਾਂ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਜਿਨ੍ਹਾਂ ਦੀ ਐਡਸ ਔਨ ਰੀਲ, ਬੋਨਸ ਜਾਂ ਫਿਰ ਜੋ ਵੀ ਤੁਹਾਡਾ ਔਨ ਹੈਗਾ, ਤਾਂ ਉਹਨਾਂ ਨੂੰ 31 ਅਗਸਤ ਤੋਂ ਪਹਿਲਾਂ ਪਹਿਲਾਂ ਇਹ ਟੂਲ ਮਿਲ ਜੂਗਾ। ਪਰ ਜਿਨ੍ਹਾਂ ਨੂੰ ਹਾਲੇ ਤੱਕ ਕੋਈ ਵੀ ਟੂਲ ਨਹੀਂ ਮਿਲਿਆ, ਤਾਂ ਉਹਨਾਂ ਖਾਤਰ ਕੀ ਆ? ਤਾਂ ਉਹਨਾਂ ਨੂੰ ਐਲੀਜੀਬਲ ਵੀਡੀਓ ਬਣਾਉਣੀਆਂ ਪੈਣਗੀਆਂ, ਯਾਨੀ ਕਿ ਇਹਦੇ ਕ੍ਰਾਈਟੀਰੀਆ ਦੇ ਵਿੱਚ ਜਿਹੜੀਆਂ ਵੀਡੀਓ ਆਉਂਦੀਆਂ, ਜਿਵੇਂ ਕਿ ਜੈਨੂਅਨ ਤੇ ਓਰੀਜਨਲ ਕੰਟੈਂਟ ਜਿਹੜਾ ਕ੍ਰੀਏਟ ਕਰਨਾ ਪਊਗਾ, ਤਾਂ ਉਹਨਾਂ ਨੂੰ ਹੀ ਕੰਟੈਂਟ ਮੋਨੋਟਾਈਜੇਸ਼ਨ ਇਹ ਮਿਲੂਗਾ। ਤਾਂ ਉਹ ਇਹ ਕੰਟੈਂਟ ਮੋਨੋਟਾਈਜੇਸ਼ਨ ਇਸ ਤਰੀਕੇ ਲੈ ਸਕਦੇ ਆ। ਪਰ ਜਿਨ੍ਹਾਂ ਦੇ ਕੋਲ ਇਹ ਟੂਲ ਅਵੇਲੇਬਲ ਹੈਗੇ ਆ, ਪਹਿਲਾਂ ਦੇ ਔਨ ਹੈਗੇ ਆ, ਤਾਂ ਉਹਨਾਂ ਨੂੰ ਆਟੋਮੈਟਿਕ ਇਸ ਚੀਜ਼ ਦੇ ਵਿੱਚ ਰਿਪਲੇਸ ਕਰ ਦਿੱਤਾ ਜਾਊਗਾ। ਤਾਂ ਟੈਨਸ਼ਨ ਲੈਣ ਦੀ ਲੋੜ ਨਹੀਂ ਜਿਨ੍ਹਾਂ ਦੀ ਔਨ ਪਈ ਆ ਮੋਨੋਟਾਈਜੇਸ਼ਨ, ਐਂਡ ਸਟ੍ਰੀਮ ਵਗੈਰਾ ਹੈਗਾ। ਤਾਂ ਜਿਨ੍ਹਾਂ ਦੇ ਕੋਲ ਇਹ ਵਾਲੀ ਨੋਟੀਫਿਕੇਸ਼ਨ ਆਈ ਹੈ ਕਿ 31 ਅਗਸਤ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਇਹ ਟੂਲ ਮਿਲ ਜੂਗਾ, ਤਾਂ ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ। 31 ਅਗਸਤ ਤੋਂ ਪਹਿਲਾਂ ਪਹਿਲਾਂ ਉਹਨਾਂ ਨੂੰ ਇਹ ਟੂਲ ਇਨਵਾਈਟ ਰਾਹੀਂ ਮਿਲ ਜਾਊਗਾ। ਪਰ ਜਿਨ੍ਹਾਂ ਨੂੰ ਹਾਲੇ ਤੱਕ ਨਹੀਂ ਮਿਲਿਆ, ਤਾਂ ਉਹਨਾਂ ਨੂੰ ਐਲੀਜੀਬਲ ਵੀਡੀਓ ਦੇ ਉੱਤੇ ਕੰਮ ਕਰਨਾ ਪੈਣਾਗਾ ਤੇ ਫੇਰ ਹੀ ਤੁਹਾਨੂੰ ਇਹ ਟੂਲ ਅਵੇਲੇਬਲ ਹੋਣਾ। ਤਾਂ ਇਹ ਜਿਹੜੀ ਅਪਡੇਟ ਆ 31 ਅਗਸਤ ਨੂੰ ਆਉਣੀ ਸੀਗੀ, ਪਰ ਇਹ ਪਹਿਲਾਂ ਹੀ ਰੋਲ ਆਊਟ ਕਰਤੀ ਤੇ ਪਹਿਲਾਂ ਹੀ ਅਪਡੇਟ ਜਿਹੜੀ ਆ ਉਹ ਦੇਣੀ ਸ਼ੁਰੂ ਕਰਤੀ ਫੇਸਬੁੱਕ ਦੇ ਵੱਲੋਂ। ਤਾਂ ਤੁਹਾਨੂੰ ਵੀ ਇਹ ਅਪਡੇਟ ਮਿਲ ਗਈ ਹੋਣੀ, ਤਾਂ ਟੈਨਸ਼ਨ ਲੈਣ ਦੀ ਲੋੜ ਨਹੀਂਗੀ। ਜਿਨ੍ਹਾਂ ਦੇ ਕੋਲ ਐਡਸ ਔਨ ਰੀਲ ਬੋਨਸ ਵਗੈਰਾ ਇਹ ਉੱਡ ਗਿਆ, ਤਾਂ ਉਹ ਉੱਡਿਆ ਨਹੀਂ ਹੈਗਾ, ਉਹ ਇੱਕ ਟੂਲ ਦੇ ਵਿੱਚ ਹੀ ਇਕੱਠਾ ਕਰਤਾ, ਉਹ ਵੀ ਕੰਟੈਂਟ ਮੋਨੋਟਾਈਜੇਸ਼ਨ ਦੇ ਵਿੱਚ। ਤਾਂ ਕੰਟੈਂਟ ਮੋਨੋਟਾਈਜੇਸ਼ਨ ਦੇ ਵਿੱਚ ਤੁਹਾਨੂੰ ਹੁਣ ਫੋਟੋ, ਵੀਡੀਓ, ਸਟੋਰੀ, ਜੋ ਵੀ ਤੁਹਾਨੂੰ ਅਰਨਿੰਗ ਹੋਣੀ ਹੈ ਰੀਲਾਂ ਵਗੈਰਾ ਤੋਂ, ਉਹ ਇੱਕੋ ਥਾਂ ਦੇ ਉੱਤੇ ਹੀ ਸ਼ੋਅ ਕਰੂਗੀ। ਤਾਂ ਇਹਦੇ ਵਿੱਚ ਘਬਰਾਉਣ ਵਾਲੀ ਕੋਈ ਦਿੱਕਤ ਪਰੇਸ਼ਾਨੀ ਨਹੀਂ। ਜਿਨ੍ਹਾਂ ਨੂੰ ਨਹੀਂ ਮਿਲਿਆ, 31 ਅਗਸਤ ਤੋਂ ਬਾਅਦ ਹੋ ਸਕਦਾ ਇਹਦਾ ਕ੍ਰਾਈਟੇਰੀਆ ਵੀ ਆ ਜਾਏ, ਉਹਦੀਆਂ ਸ਼ਰਤਾਂ ਆ ਜਾਣ, ਤਾਂ ਆਪਾਂ ਨੂੰ ਬਹੁਤ ਸੌਖਾ ਹੋਰ ਜ਼ਿਆਦਾ ਹੋ ਜਾਊਗਾ। ਓਨਾ ਟਾਈਮ ਇਹਦਾ ਹਜੇ ਤੱਕ ਕੋਈ ਵੀ ਕ੍ਰਾਈਟੇਰੀਆ ਨਹੀਂ ਹੈਗਾ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰਕੇ ਰੱਖ ਲਿਓ।